ਕਿ ਤੁਹਾਡੇ WhatsApp ਉੱਤੇ ਵੀ ਇੱਕ ਨੀਲੇ ਰੰਗ ਦਾ ਚੱਕਰ ਦਿਖਾਈ ਦੇ ਰਿਹਾ ਹੈ। ਉਸ ਨੂੰ ਦੇਖ ਕੇ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਆਖਰ ਇਹ ਬਲਾ ਕੀ ਹੈ, ਜਾਂ ਫਿਰ ਤੁਸੀਂ ਇਸ ਬਲਾ ਉੱਤੇ ਹੁਣ ਤੱਕ ਧਿਆਨ ਹੀ ਨਹੀਂ ਦਿੱਤਾ। ਤਾਂ ਜਲਦੀ ਜਲਦੀ ਆਪਣਾ WhatsApp ਦੇਖੋ ਕਿ ਇਸ ਨਾਲ ਤੁਹਾਡਾ WhatsApp hack ਹੋ ਸਕਦਾ ਹੈ। ਇਸ ਨੀਲੇ ਗੋਲ ਚੱਕਰ ਨਾਲ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ। ਹੁਣ ਤੁਸੀਂ ਆਪਣੇ ਦਿਮਾਗ ਉੱਤੇ ਜ਼ਰਾ ਜ਼ੋਰ ਪਾ ਕੇ ਸੋਚ ਰਹੇ ਹੋਵੋਗੇ ਕਿ ਆਖਰਕਾਰ ਇਹ ਨੀਲੀ ਰਿੰਗ ਦਾ ਮਾਜਰਾ ਕੀ ਹੈ। ਤਾਂ ਤੁਹਾਨੂੰ ਦੱਸਦੇ ਹਾਂ, ਆਪਣੇ ਦਿਮਾਗ ਉੱਤੇ ਜ਼ਿਆਦਾ ਜ਼ੋਰ ਪਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਤੁਹਾਨੂੰ ਇਸ ਸਾਰੇ ਨੀਲੇ ਚੱਕਰ ਦੇ ਵਿੱਚੋਂ ਬਾਹਰ ਕੱਢਦੇ ਹਾਂ। ਇਸ ਦਾ ਨਾਮ ਹੈ Meta AI, ਯਾਨੀ ਕਿ ਇਸ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਕਿਹਾ ਜਾਂਦਾ ਹੈ। ਤੁਸੀਂ ਬੋਰ ਹੋ ਰਹੇ ਹੋ, ਕਿਸੇ ਨਾਲ ਗੱਲ ਕਰਨਾ ਚਾਹੁੰਦੇ ਹੋ, ਪਰ ਤੁਹਾਡੇ ਸਾਰੇ ਦੋਸਤ ਬਿਜ਼ੀ ਨੇ। ਕਿਸੇ ਥਾਂ ਘੁੰਮਣਾ ਜਾਣਾ ਚਾਹੁੰਦੇ ਹੋ, ਪਰ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਤੁਸੀਂ ਕਿਸ ਥਾਂ ਉੱਤੇ ਜਾਓ। ਤੁਸੀਂ ਗੋਲ ਗੱਪੇ ਖਾਣੇ ਨੇ, ਬਹੁਤ ਸ਼ੌਕੀਨ ਹੋ, ਪਰ ਤੁਹਾਨੂੰ ਗੋਲ ਗੱਪਿਆਂ ਦੀ ਫੇਮਸ ਥਾਂ ਬਾਰੇ ਨਹੀਂ ਪਤਾ। ਤੁਸੀਂ ਆਪਣਾ ਟੇਸਟ ਥੋੜ੍ਹਾ ਚੇਂਜ ਕਰਨਾ ਚਾਹੁੰਦੇ ਹੋ। ਜੇਕਰ ਤੁਸੀਂ ਕੋਈ ਫੋਟੋ ਬਿਨਾਂ ਗੂਗਲ ਤੇ ਜਾਏ ਦੇਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਬਿਲਕੁਲ ਹੀ HD photos ਮਿਲਣਗੀਆਂ। ਗੂਗਲ, YouTube ਤੋਂ ਜਾਏ ਬਿਨਾਂ ਕਿਸੇ ਵੀ ਦਵਾਈ ਬਾਰੇ ਜਾਣਕਾਰੀ ਲੈਣੀ ਹੋਵੇ, ਆਪਣੇ ਸ਼ਹਿਰ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਹੁਣ ਤੁਹਾਡਾ ਦੋਸਤ ਤੁਹਾਨੂੰ ਬਿਲਕੁਲ ਮੁਫਤ ਤੇ ਬਿਨਾਂ ਦੇਰੀ ਕੀਤੇ ਸਾਰੀ ਜਾਣਕਾਰੀ ਮੁਹੱਈਆ ਕਰਵਾਏਗਾ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਤੁਸੀਂ ਸੁਣ ਰਹੇ ਹੋ ਉਸ ਦੋਸਤ ਬਾਰੇ ਜਿਹੜਾ ਕਿ ਕੋਈ ਹੋਰ ਨਹੀਂ ਹੈ, ਬਲਕਿ WhatsApp ਦਾ ਇੱਕ ਨਵਾਂ ਫੀਚਰ Meta AI ਹੈ। ਪਰ ਤੁਸੀਂ ਆਪਣੇ ਇਸ ਦੋਸਤ ਨਾਲ ਗੱਲ ਕਿਵੇਂ ਕਰ ਸਕਦੇ ਹੋ, ਆਪਣੇ ਮਨ ਦੀ ਹਰ ਇੱਕ ਗੱਲ ਇਸ ਨਾਲ ਕਿਵੇਂ ਸ਼ੇਅਰ ਕਰ ਸਕਦੇ ਹੋ ਤੇ ਇਸ ਤੋਂ ਜਵਾਬ ਕਿਵੇਂ ਲੈ ਸਕਦੇ ਹੋ? ਜੇਕਰ ਤੁਹਾਡੇ WhatsApp ਉੱਤੇ ਨੀਲੀ ਰਿੰਗ ਦਿਖਾਈ ਦੇ ਰਹੀ ਹੈ, ਤਾਂ ਇਹ AI ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ। ਦੋਸਤੋ, ਤੁਹਾਨੂੰ ਮਿਲ ਸਕਦਾ ਹੈ ਤੁਹਾਡਾ ਇਹ ਨਵਾਂ ਦੋਸਤ, ਪਰ ਸਿਰਫ ਇਹ ਦੋਸਤ ਉਹਨਾਂ ਦਾ ਹੀ ਬਣੇਗਾ ਜਿਨ੍ਹਾਂ ਦੇ WhatsApp ਉੱਤੇ ਇਹ ਨੀਲਾ ਚੱਕਰ ਦਿਖਾਈ ਦੇ ਰਿਹਾ ਹੈ। ਚਲੋ ਫਿਰ ਤੁਹਾਡੇ ਨਵੇਂ ਦੋਸਤ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਤੁਸੀਂ ਆਪਣੇ ਇਸ ਦੋਸਤ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਇਸ ਤੋਂ ਲੈ ਸਕਦੇ ਹੋ। ਤੁਸੀਂ ਇੱਕ ਸਵਾਲ ਪੁੱਛੋਗੇ ਤਾਂ AI ਤੁਹਾਨੂੰ ਪੂਰੀ ਡਿਟੇਲ ਦੇਵੇਗਾ। ਤੁਸੀਂ ਕੋਈ ਵੀ ਤਸਵੀਰ ਮੰਗੋਗੇ ਤਾਂ ਬਹੁਤ ਸ਼ਾਨਦਾਰ ਅਤੇ HD ਤਸਵੀਰਾਂ ਬਿਨਾਂ ਦੇਰੀ ਕੀਤੇ ਤੁਹਾਡੇ ਸਾਹਮਣੇ ਹੋਣਗੀਆਂ। ਪਰ ਇਹ ਫੀਚਰ ਹਲੇ ਪੂਰੇ ਯੂਜ਼ਰਸ ਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਨੂੰ ਮਿਲ ਗਿਆ ਉਹ ਫ੍ਰੀ ਦੇ ਵਿੱਚ AI ਨਾਲ ਗੱਲਾਂ ਕਰ ਸਕਦੇ ਨੇ। ਇਹ ਸਾਰਾ ਕਮਾਲ ਹੈ ਇਸ ਨੀਲੇ ਚੱਕਰ ਦਾ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ AI ਨੂੰ ਆਪਣਾ ਦੋਸਤ ਬਣਾਉਣਾ ਨਹੀਂ ਚਾਹੁੰਦੇ, ਤਾਂ ਤੁਸੀਂ ਇਸ ਨੀਲੇ ਚੱਕਰ ਨੂੰ ਡਿਲੀਟ ਵੀ ਕਰ ਸਕਦੇ ਹੋ, ਜਿਸ ਨੂੰ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਸ ਚੱਕਰ ਦੇ ਵਿੱਚੋਂ ਬਾਹਰ ਆ ਸਕਦੇ ਹੋ। WhatsApp setting ਦੇ ਵਿੱਚ ਜਾਣਾ ਹੋਵੇਗਾ, ਇੱਕ ਹੈਲਪ ਸੈਂਟਰ ਦੇ ਉੱਤੇ ਤੁਸੀਂ ਬਟਨ ਜਿਹੜਾ ਹੁੰਦਾ ਹੈ ਉਸ ਦੀ ਮਦਦ ਨਾਲ ਕੰਪਨੀ ਨਾਲ ਗੱਲ ਕਰਕੇ ਤੁਸੀਂ ਇਸ ਨੂੰ ਹਟਾ ਸਕਦੇ ਹੋ। ਤੇ ਜਿਹੜਾ ਦੂਜਾ ਤਰੀਕਾ ਹੈ ਉਹ ਇਹ ਹੈ ਕਿ ਪ੍ਰਾਈਵੇਸੀ ਦੇ ਵਿੱਚ ਜਾ ਕੇ ਤੁਹਾਨੂੰ ਸਭ ਤੋਂ ਹੇਠਾਂ Meta AI ਦਾ ਇੱਕ ਬਟਨ ਦਿਖਾਈ ਦੇਵੇਗਾ, ਤੁਸੀਂ ਉਸ ਨੂੰ ਆਫ ਕਰਨਾ ਹੋਵੇਗਾ।
ਇਸ ਦੀ ਮਦਦ ਨਾਲ ਇਹ ਸਾਰਾ ਨੀਲਾ ਚੱਕਰ ਬੰਦ ਹੋ ਜਾਵੇਗਾ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਫੋਨ ਦੇ ਵਿੱਚ WhatsApp ਖੋਲ੍ਹਿਆ, ਸੱਜੇ ਉੱਪਰ ਤਿੰਨ ਬਿੰਦੂ ਦਿਖਾਈ ਦਿੰਦੇ ਨੇ, ਉਹਨਾਂ ਨੂੰ ਦੱਬੋ, ਨੀਚੇ ਸੈਟਿੰਗ ਆ ਜਾਣਗੀਆਂ। ਸੈਟਿੰਗ ਦੇ ਅੰਦਰ ਜਾ ਕੇ ਚੈਟਸ ਤੇ ਕਲਿੱਕ ਕਰਨਾ ਪਵੇਗਾ। ਇੱਥੇ ਜਾ ਕੇ ਬੈਕਅਪ ਦਾ ਆਪਸ਼ਨ ਮਿਲੇਗਾ, ਉਸ ਦੀ ਚੋਣ ਕਰੋ। ਉੱਥੇ ਗੂਗਲ ਅਕਾਊਂਟ ਚੁਣੋ ਅਤੇ ਪੁਰਾਣੀ WhatsApp chat ਦਾ ਬੈਕਅਪ ਚਾਹੁੰਦੇ ਹੋ ਤਾਂ ਪੁਰਾਣੀ WhatsApp ਦਾ ਪ੍ਰੋਸੈਸ ਸ਼ੁਰੂ ਕਰ ਦੇਵੋ। ਬੈਕਅਪ ਪੂਰਾ ਹੋਣ ਤੇ WhatsApp ਨੂੰ ਅਨਇੰਸਟਾਲ ਕਰ ਦਿਓ। ਬਰਾਊਜ਼ਰ ਖੋਲ੍ਹੋ ਅਤੇ WhatsApp ਦਾ 2.2.24.8.4 ਵਰਜ਼ਨ ਨੂੰ ਡਾਊਨਲੋਡ ਕਰ ਲਓ। ਐਪ ਇੰਸਟਾਲ ਕਰਨ ਤੋਂ ਬਾਅਦ ਲੌਗਇਨ ਕਰੋ ਅਤੇ ਬੈਕਅਪ ਦੀ ਚੈਨ ਕਰਕੇ ਸਟੋਰ ਦੇ ਵਿੱਚ ਉਸ ਦੀ ਚੋਣ ਕਰੋ ਅਤੇ ਤੁਹਾਡਾ WhatsApp ਤੋਂ Meta AI chatbot ਗਾਇਬ ਹੋ ਜਾਵੇਗਾ। ਤੁਹਾਨੂੰ ਇਹ ਨਵਾਂ ਦੋਸਤ ਤੁਹਾਡਾ ਕਿਵੇਂ ਲੱਗਿਆ? ਕਿਉਂਕਿ ਬਿਨਾਂ ਦੇਰੀ ਕੀਤੇ ਤੁਹਾਨੂੰ ਹਰ ਇੱਕ ਚੀਜ਼ ਦਾ ਜਵਾਬ ਚੁਟਕੀਆਂ ਦੇ ਵਿੱਚ ਮਿਲੇਗਾ, ਤੁਹਾਡੀ ਬੋਰੀਅਤ ਨੂੰ ਦੂਰ ਕਰੇਗਾ, ਤੁਹਾਡੀ ਹਰ ਇੱਕ ਮਦਦ ਕਰੇਗਾ। ਸੋ ਇਸ ਨਵੇਂ WhatsApp ਬਾਰੇ, ਇਸ ਨਵੇਂ ਮੈਟਾ ਬਾਰੇ, ਇਸ ਨਵੇਂ ਦੋਸਤ ਬਾਰੇ ਤੁਹਾਡੀ ਕੀ ਰਾਏ ਹੈ, ਜਲਦੀ ਜਲਦੀ ਕਮੈਂਟ ਕਰਕੇ ਜ਼ਰੂਰ ਦੱਸੋ।